ਅੱਜ ਅਸੀਂ ਐਅਰਡਰੀ ਵਿਖੇ ਹਾਂ, ਜਿੱਥੇ ਕਿ ਗ੍ਰੈਂਡ ਓਪਨਿੰਗ ਅੰਮ੍ਰਿਤਸਰੀ ਤੜਕੇ ਦੀ ਤੀਸਰੀ ਲੋਕੇਸ਼ਨ।
ਜਿੱਦਾਂ ਅਸੀਂ ਕੈਲਗਰੀ ਦੇ ਵਿੱਚ ਸਾਨੂੰ ਸਪੋਰਟ ਕਰਦੇ ਨੇ ਸਾਰੇ, ਮੈਨੂੰ ਲੱਗਦਾ ਉਸੇ ਤਰੀਕੇ ਨਾਲ ਹੀ ਇੱਥੇ ਸਪੋਰਟ ਮਿਲੂਗੀ ਔਰ
ਇਹ ਸਰ ਖਿਆਲ ਦੀ ਗੱਲ ਨਹੀਂ ਹੈਗੀ, ਇਹ ਐਕਚੁਅਲ ਦੇ ਵਿੱਚ ਤੁਹਾਡੀ ਦੂਸਰੀ ਗੱਲ ਠੀਕ ਹੈ ਜੀ, ਇਹ ਡਿਮਾਂਡ ਹੀ ਐਅਰਡਰੀ ਵਾਲਿਆਂ ਦੀ ਸੀ। ਅਸੀਂ ਤੇ ਉਹ ਕਹਿੰਦੇ ਸੀ ਕਿ ਸਾਨੂੰ ਇੰਨੀ ਦੂਰ ਫਿਸ਼ ਲੈਣ ਹੀ ਆਉਣਾ ਪੈਂਦਾ ਹੈ, ਫੂਡ ਤਾਂ ਤੁਹਾਡਾ ਬਾਕੀ ਵੀ ਅਸੀਂ ਟਰਾਈ ਕਰਦੇ ਹਾਂ, ਤੇ ਸਾਨੂੰ ਐਅਰਡਰੀ ਦੇ ਵਿੱਚ ਜਿਹੜੀ ਆ ਲੋਕੇਸ਼ਨ ਜਿਹੜੀ ਆ ਸਾਨੂੰ ਖੋਲ੍ਹ ਕੇ ਦਿਓ।
ਪਹਿਲੇ ਤਾਂ Jallowalia Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਅੱਜ ਦੇ ਇਸ ਦਿਨ ਦੇ ਉੱਤੇ, ਅੰਮ੍ਰਿਤਸਰੀ ਤੜਕੇ ਦੀ ਤੀਜੀ ਲੋਕੇਸ਼ਨ ਦੇ ਉੱਤੇ।
ਖਾਣੇ ਦੇ ਨਜ਼ਾਰੇ ਕੈਲਗਰੀ 'ਚ ਲਏ ਸੀ ਤੇ ਇੱਥੇ ਡਿਮਾਂਡ ਬਹੁਤ ਸੀ ਐਅਰਡਰੀ 'ਚ, ਤੇ ਸੋ ਸਾਡੇ ਵੀਰ ਹੋਣਾਂ ਨੇ ਗ੍ਰੈਂਡ ਓਪਨਿੰਗ ਅੱਜ, ਤੇ ਸਾਰੇ ਫੈਮਲੀਆਂ ਨੂੰ ਰਿਕੁਐਸਟ ਹੈ ਵੀ ਇੱਥੇ ਪਹੁੰਚੋ।
Jallowalia Times ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਬੀਰ ਜੱਲੋਵਾਲੀਆ ਵੱਲੋਂ ਪਿਆਰ, ਸਤਿਕਾਰ ਤੇ ਮੋਹ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਐਅਰਡਰੀ ਵਿਖੇ ਹਾਂ, ਜਿੱਥੇ ਕਿ ਗ੍ਰੈਂਡ ਓਪਨਿੰਗ ਅੰਮ੍ਰਿਤਸਰੀ ਤੜਕੇ ਦੀ ਤੀਸਰੀ ਲੋਕੇਸ਼ਨ। ਸਾਡੇ ਨਾਲ ਮੌਜੂਦ ਨੇ ਇਸ ਰੈਸਟੋਰੈਂਟ ਦੇ ਮਾਲਕ ਜੱਸੀ ਨਈਅਰ, ਗਗਨ ਡਾਂਗ ਜੀ ਤੇ ਬਲਵਿੰਦਰ ਜੀ। ਸੋ ਆਓ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਗ੍ਰੈਂਡ ਓਪਨਿੰਗ ਦੀਆਂ, ਵੀ ਤੁਹਾਡੀ ਤੀਸਰੀ ਲੋਕੇਸ਼ਨ ਜਿਹੜੀ ਅੱਜ ਐਅਰਡਰੀ ਵਿਖੇ ਖੁੱਲ੍ਹ ਰਹੀ ਆ। ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ ਦਲਵੀਰ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਡੇ ਨਾਲ ਹਮੇਸ਼ਾ ਖੜ੍ਹਦੇ ਆ ਔਰ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਆ। ਵੀਰ ਦਵਿੰਦਰ ਬਾਈ ਦਾ ਬਹੁਤ ਬਹੁਤ ਧੰਨਵਾਦ ਆ, ਇੱਥੇ ਪਹੁੰਚੇ ਮਨਜੀਤ ਰੂਪੋਵਾਲੀਆ ਜੀ, ਵਿਵੇਕ ਜੀ ਤੇ ਮੇਰੇ ਨਾਲ ਜਿਹੜੇ ਮੇਰੇ ਡਾਕਟਰ ਸਾਹਿਬ ਮੌਂਟੀ ਦੇ ਪਾਰਟਨਰ ਜਿਹੜੇ ਆ, ਉਹ ਵੀ ਇੱਥੇ ਮੌਜੂਦ ਨੇ।
ਜੀ ਜੀ।
ਸੋ ਅਸੀਂ ਐਅਰਡਰੀ ਦੇ ਵਿੱਚ ਅੰਮ੍ਰਿਤਸਰੀ ਤੜਕੇ ਦੀ ਅੱਜ ਜਿਹੜੀ ਓਪਨਿੰਗ, ਗ੍ਰੈਂਡ ਓਪਨਿੰਗ ਕੀਤੀ ਆ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜਿੰਨੀ ਸੰਗਤ ਇੱਥੇ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਪਹੁੰਚੇ ਨੇ ਹੁੰਮ ਹੁਮਾ ਕੇ, ਸੋ ਭਰਵਾਂ ਹੁੰਗਾਰਾ ਮਿਲਿਆ ਆ।
ਜੀ ਜੀ।
ਜਿੱਦਾਂ ਅਸੀਂ ਕੈਲਗਰੀ ਦੇ ਵਿੱਚ ਸਾਨੂੰ ਸਪੋਰਟ ਕਰਦੇ ਨੇ ਸਾਰੇ, ਮੈਨੂੰ ਲੱਗਦਾ ਉਸੇ ਤਰੀਕੇ ਨਾਲ ਹੀ ਇੱਥੇ ਸਪੋਰਟ ਮਿਲੂਗੀ ਔਰ ਕੈਲਗਰੀ ਤੋਂ ਵੀ ਬਹੁਤ ਜ਼ਿਆਦਾ ਇੱਥੇ ਬੰਦੇ ਜਿਹੜੇ ਪਹੁੰਚੇ ਨੇ ਤੇ ਐਅਰਡਰੀ ਵਾਲੇ ਤੇ ਆਏ ਹੀ ਨੇ ਜੀ। ਸੋ
ਜੀ, thank you ਜੀ, ਬਹੁਤ ਬਹੁਤ ਮੁਬਾਰਕਾਂ ਅਗੇਨ। ਡਾਂਗ ਸਾਹਿਬ, ਇਹ ਮਨ ਦੇ ਵਿੱਚ ਕਿੱਦਾਂ ਖਿਆਲ ਆਇਆ ਕਿ ਜਾਂ ਐਅਰਡਰੀ ਵਾਲਿਆਂ ਦੀ ਡਿਮਾਂਡ ਸੀਗੀ?
ਇਹ ਸਰ ਖਿਆਲ ਦੀ ਗੱਲ ਨਹੀਂ ਹੈਗੀ, ਇਹ ਐਕਚੁਅਲ ਦੇ ਵਿੱਚ ਤੁਹਾਡੀ ਦੂਸਰੀ ਗੱਲ ਠੀਕ ਹੈ ਜੀ, ਇਹ ਡਿਮਾਂਡ ਹੀ ਐਅਰਡਰੀ ਵਾਲਿਆਂ ਦੀ ਸੀ।
ਹਾਂ ਹਾਂ।
ਅਸੀਂ ਕਾਫੀ ਲੋਕੇਸ਼ਨ ਸਰਚ ਕਰ ਰਹੇ ਸੀ ਖੋਲ੍ਹਣ ਵਾਸਤੇ, ਬਟ ਐਅਰਡਰੀ ਤੋਂ ਸਾਡੇ ਕਸਟਮਰਸ ਜਿਹੜੇ ਨੇ, ਖਾਸ ਕਰਕੇ ਫਿਸ਼ ਲੈਣ ਕੈਲਗਰੀ ਪਹੁੰਚਦੇ ਸੀ ਤੇ ਉਹ ਕਹਿੰਦੇ ਸੀ ਕਿ ਸਾਨੂੰ ਇੰਨੀ ਦੂਰ ਫਿਸ਼ ਲੈਣ ਹੀ ਆਉਣਾ ਪੈਂਦਾ ਹੈ, ਫੂਡ ਤਾਂ ਤੁਹਾਡਾ ਬਾਕੀ ਵੀ ਅਸੀਂ ਟਰਾਈ ਕਰਦੇ ਹਾਂ, ਤੇ ਸਾਨੂੰ ਐਅਰਡਰੀ ਦੇ ਵਿੱਚ ਜਿਹੜੀ ਆ ਲੋਕੇਸ਼ਨ ਜਿਹੜੀ ਆ ਸਾਨੂੰ ਖੋਲ੍ਹ ਕੇ ਦਿਓ।
ਜੀ ਜੀ।
ਸੋ ਉਹਨਾਂ ਦੀ ਡਿਮਾਂਡ ਲਾ ਲਓ ਤੇ ਉਹਨਾਂ ਦਾ ਪਿਆਰ ਕਹਿ ਲਓ ਸਾਡੇ ਫੂਡ ਨੂੰ ਸਾਡੇ ਪ੍ਰਤੀ, ਉਸ ਤਰੀਕੇ ਨਾਲ ਅਸੀਂ ਲੈ ਕੇ ਤੇ ਕਿਉਂਕਿ ਅੱਜ ਲੋਕੇਸ਼ਨ ਓਪਨ ਹੋ ਗਈ।
ਸਾਨੂੰ ਦੂਰ ਹੋਣਾ ਪੈਂਦਾ।
ਮਤਲਬ ਇਦਾਂ ਕਹਿ ਸਕਦੇ ਵੀ ਤੁਹਾਡੇ ਮੈਨੂ ਦੇ ਵਿੱਚ ਜਿਹੜੀ ਸਪੈਸ਼ਲ ਡਿਸ਼ ਆ ਉਹ ਮੱਛੀ ਆ।
ਦੇਖੋ, ਡਿਸ਼ ਤਾਂ ਸਾਰੀਆਂ ਅੰਮ੍ਰਿਤਸਰੀ ਤੜਕੇ ਦੀਆਂ ਸਾਰੀਆਂ ਹੀ ਬੜੀਆਂ ਸਪੈਸ਼ਲ ਨੇ। ਸਾਡੀ ਮੱਕੀ ਦੀ ਰੋਟੀ, ਸਾਗ ਜਿਹੜਾ ਆ ਕੋਈ ਡੱਬੇ ਵਾਲਾ ਨਹੀਂ ਆ, ਫਰੈਸ਼ ਲੀਵਸ ਵਾਲਾ ਆ, ਬਾਕੀ ਕੜ੍ਹੀ ਪਕੌੜਾ ਵਗੈਰਾ ਐਵਰੀਥਿੰਗ। ਬਟ ਜਿਹੜੀ ਫਿਸ਼ ਕਰੰਚੀ ਪਕੌੜਾ ਹੈਗਾ ਆ, ਮੈਂ ਜ਼ਿਆਦਾ ਤਾਂ ਨਹੀਂ, ਮੈਂ ਕੈਨੇਡਾ ਦੀ ਗੱਲ ਨਹੀਂ ਕਰਾਂਗਾ, ਪਰ ਕੈਲਗਰੀ ਦੇ ਵਿੱਚ ਜ਼ਰੂਰ ਕਹਾਂਗਾ ਕਿ ਕੋਈ ਬੰਦੇ ਨੇ ਜਿਹੜਾ ਫਿਸ਼ ਲਾਈਕ ਕਰਦਾ, ਉਹ ਇਹ ਨਹੀਂ ਕਹੂਗਾ ਕਿ ਅੰਮ੍ਰਿਤਸਰੀ ਤੜਕੇ ਦੀ ਫਿਸ਼ ਅਸੀਂ ਕਦੀ ਖਾਧੀ ਨਹੀਂ ਤੇ ਉਸ ਤੋਂ ਇਲਾਵਾ ਵੀ ਕਿਤੇ ਫਿਸ਼ ਲੈਣ ਗਏ ਹੋਣ।
ਉਹ ਮਸ਼ਹੂਰ ਇਸ ਕਰਕੇ ਕਿ ਡਾਕਟਰ ਸਾਹਿਬ ਦੀ ਰੈਸਪੀ ਤਿਆਰ ਕੀਤੀ ਆ।
ਅੱਛਾ, 80 ਪਲਾਜ਼ੇ ਦੇ ਤੁਹਾਡੀ ਪਹਿਲੀ ਲੋਕੇਸ਼ਨ ਜਿਹੜੀ ਆ ਅੰਮ੍ਰਿਤਸਰੀ ਤੜਕੇ ਦੀ, ਤੇ ਸੈਕੰਡ ਤੁਹਾਡਾ ਹੈਂਗ ਆਊਟ, ਤੇ ਤੀਸਰੀ ਲੋਕੇਸ਼ਨ ਇਹ ਹੋ ਗਈ।
ਹਾਂਜੀ, ਚੌਥਾ
ਹਾਂਜੀ, ਚੌਥਾ ਸਾਡਾ ਪੀਜ਼ਾ ਵੀ ਹੈਗਾ ਜੀ ਡਾਊਨਟਾਊਨ ਦੇ ਵਿੱਚ, ਸ਼ਿਕਾਗੋ ਡੀਪ ਡਿਸ਼ ਪੀਜ਼ਾ।
ਅੱਛਾ ਜੀ।
ਜ਼ਿਆਦਾਤਰ ਅਸੀਂ ਉਹ ਡਾਊਨਟਾਊਨ ਹੋਣ ਕਰਕੇ ਸਾਨੂੰ ਉਹਦੀ ਨਾਮ ਨਹੀਂ ਲੈਂਦੇ ਤੁਸੀਂ, ਪਰ ਉਹ ਚੌਥੀ ਲੋਕੇਸ਼ਨ ਸਾਡੀ ਉਹ ਵੀ ਹੈਗੀ ਆ।
ਉਹ ਹਿਡਨ ਹੈ।
ਹਾਂ, ਉਹ ਹਿਡਨ ਹੈ।
ਅੱਛਾ ਜੀ, ਇੱਥੋਂ ਇਹ ਸਾਬਤ ਹੋ ਰਿਹਾ ਵੀ ਸੱਭਿਆਚਾਰ ਦੇ ਨਾਲ ਨਾਲ ਲੋਕਾਂ ਦਾ ਸਵਾਦ ਖਾਣੇ ਦਾ ਵੀ ਤੁਸੀਂ ਪੂਰਾ ਰੇਂਜ ਰੱਖਦੇ ਹੋ।
ਹਾਂਜੀ, ਬਿਲਕੁਲ ਬਿਲਕੁਲ। ਐਂਟਰਟੇਨਮੈਂਟ
ਇਸ ਤਰ੍ਹਾਂ ਹੁੰਦਾ ਨਾ ਕਿ ਕਾਫੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਜਦ ਤੱਕ ਅਸੀਂ ਅੰਮ੍ਰਿਤਸਰ ਦੇ ਵਿੱਚ ਜੰਮੇ ਪਲੇ ਨਹੀਂ, ਅੰਮ੍ਰਿਤਸਰ ਦਾ ਫੂਡ ਨਹੀਂ ਟਰਾਈ ਕੀਤਾ, ਅਸੀਂ ਉਹ ਟੇਸਟ ਇੱਥੇ ਦੇ ਨਹੀਂ ਸਕਦੇ।
ਹੂੰ ਹੂੰ
ਨਾਮ ਅੰਮ੍ਰਿਤਸਰੀ ਲਿਖਣ ਨਾਲ, ਨਾਮ ਕੋਈ ਅਲੱਗ ਚੀਜ਼ ਲਿਖਣ ਨਾਲ, ਜਦੋਂ ਤੱਕ ਅਸੀਂ ਉਸ ਚੀਜ਼ ਨੂੰ ਆਪ ਨਹੀਂ ਖਾਧਾ, ਆਪ ਨਹੀਂ ਰੈਲਿਸ਼ ਕੀਤਾ, ਅਸੀਂ ਅੱਗੋਂ ਉਹ ਜਿਹੜਾ ਸਵਾਦ ਹੈ ਦੇ ਨਹੀਂ ਸਕਦੇ।
ਹੂੰ ਹੂੰ
ਸੋ ਅਸੀਂ ਬੋਰਨ ਬ੍ਰੌਟ ਅਪ ਅੰਮ੍ਰਿਤਸਰੀ ਤੜਕਾ, ਉੱਥੋਂ ਦੇ ਅੰਮ੍ਰਿਤਸਰ ਦੇ ਹਾਂ, ਤੇ ਇਸੇ ਕਰਕੇ ਸਾਡਾ ਨਾਮ ਵੀ ਅੰਮ੍ਰਿਤਸਰੀ ਤੜਕਾ ਹੀ ਆ।
ਜਿੱਦਾਂ ਅੰਮ੍ਰਿਤਸਰੀ ਕੁਲਚਾ ਹੋ ਗਿਆ।
ਤੇ ਇਸ ਕਰਕੇ ਅਸੀਂ ਆਪਣੇ ਵੱਲੋਂ 110% ਟਰਾਈ ਕਰਦੇ ਹਾਂ ਕਿ ਸੇਮ ਫਲੇਵਰਸ, ਸੇਮ ਅਥੈਂਟਿਕ ਜਿਹੜਾ ਹੈ ਫੂਡ ਅੰਮ੍ਰਿਤਸਰ ਵਾਲਾ ਇੱਥੇ ਦਿੱਤਾ ਜਾਏ।
ਇਹ ਪਿਛਲਾ ਰਾਜ ਇਹ ਅੰਮ੍ਰਿਤਸਰੀ ਤੜਕੇ ਦਾ ਵੀ ਇੰਡੀਆ ਤੋਂ ਜਿੱਦਾਂ ਤੁਸੀਂ ਗੱਲ ਕੀਤੀ ਆ, ਇਹੀ ਹੈ ਜਾਂ ਕੋਈ ਹੋਰ ਵੀ ਵਜ੍ਹਾ ਹੈ?
ਨਹੀਂ, ਇੱਦਾਂ ਇੰਡੀਆ ਦੇ ਵਿੱਚ ਸਾਡਾ ਫੂਡ ਦਾ ਕੋਈ ਬਿਜ਼ਨਸ ਨਹੀਂ ਸੀ।
ਹੂੰ ਹੂੰ
ਇੰਡੀਆ ਦੇ ਵਿੱਚ ਅਲੱਗ-ਅਲੱਗ ਬਿਜ਼ਨਸ ਸੀ ਸਾਡੇ ਕੋਈ, ਮੈਂ ਜਿਸ ਤਰ੍ਹਾਂ ਡਾਕਟਰ ਆ, ਇਹ ਇਹਨਾਂ ਦਾ ਵੀ ਆਪਣਾ ਬਿਜ਼ਨਸ ਸੀ। ਕਹਿਣ ਦਾ ਮਤਲਬ ਇੱਥੇ ਜਦੋਂ ਅਸੀਂ ਫੂਡ ਇੰਡਸਟਰੀ ਦੇ ਵਿੱਚ ਆਏ ਆ, ਸੋ ਉਹ ਚੀਜ਼ ਨੂੰ ਲੈ ਕੇ, ਉੱਥੋਂ ਦੇ ਸਪਾਈਸਿਸ, ਉੱਥੋਂ ਦਾ ਐਕਸਪੀਰੀਅੰਸ ਲੈ ਕੇ ਤਾਂ ਹੀ ਅਸੀਂ
ਹੂੰ ਹੂੰ
ਸ਼ੌਂਕ ਨਾਲ ਮਤਲਬ ਅਸੀਂ ਇਹਨੂੰ ਚੀਜ਼ ਨੂੰ ਹਾਂ।
ਜਿਹੜਾ ਆ ਇਹਨੂੰ ਖੋਲ੍ਹਿਆ ਸੀ।
ਹੂੰ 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 ਅੱਛਾ,
ਤੇ ਹੁਣ ਸਾਡੇ ਨਾਲ ਜਿਹੜੇ ਐਅਰਡਰੀ ਦੇ ਵਿੱਚ ਸਾਡੇ ਮੌਂਟੀ ਜੀ।
ਬਿਲਕੁਲ, ਬਲਵਿੰਦਰ ਜੀ, ਤੁਸੀਂ ਦੋ ਬੋਲ ਅੰਮ੍ਰਿਤਸਰੀ ਤੜਕੇ ਦੇ ਬਾਰੇ ਕੁਝ ਬੋਲੋ।
ਬਸ ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਜੀ ਕਿ ਆਏ ਆ, ਤੁਹਾਡਾ ਪਿਆਰ ਚਾਹੀਦਾ ਤੇ ਜਿੱਦਾਂ ਦੋ ਲੋਕੇਸ਼ਨਾਂ ਕਾਮਯਾਬ ਕੀਤੀਆਂ, ਇਹਨੂੰ ਹੀ ਕਾਮਯਾਬ ਕਰੋ। Thank you ਜੀ।
ਜੀ ਜੀ ਜੀ, ਸ਼ੁਕਰੀਆ ਜੀ, ਤੁਹਾਨੂੰ ਬਹੁਤ ਬਹੁਤ ਅਗੇਨ ਮੁਬਾਰਕਾਂ ਜੀ। ਸਾਡੇ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਦੀਆਂ ਜਾਣੀਆਂ ਪਹਿਚਾਣੀਆਂ ਸ਼ਖਸੀਅਤਾਂ ਮਨਜੀਤ ਰੂਪੋਵਾਲ ਜੀ, ਵੀਰ ਦਵਿੰਦਰ ਜੀ, ਉਹ ਵੀ ਇਸ ਗ੍ਰੈਂਡ ਓਪਨਿੰਗ ਤੇ ਆਏ ਹੋਏ ਨੇ। ਸੋ ਵੀ ਇਸ ਗ੍ਰੈਂਡ ਓਪਨਿੰਗ ਦਾ ਹਿੱਸਾ ਬਣੇ ਹੋਏ ਨੇ। ਸੋ ਆਓ ਮਨਜੀਤ ਰੂਪੇਵਾਲ ਨਾਲ ਪਹਿਲਾਂ ਗੱਲ ਕਰਦੇ ਹਾਂ। ਮਨਜੀਤ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਕੀ ਹਾਲ ਚਾਲ?
Thank you ਜੀ। ਪਹਿਲਾਂ ਤਾਂ Jallowalia Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਅੱਜ ਦੇ ਇਸ ਦਿਨ ਦੇ ਉੱਤੇ, ਅੰਮ੍ਰਿਤਸਰੀ ਤੜਕੇ ਦੀ ਤੀਜੀ ਲੋਕੇਸ਼ਨ ਦੇ ਉੱਤੇ। ਔਰ ਐਅਰਡਰੀ ਵਾਸਤੇ ਇੱਕ ਬਹੁਤ ਸਪੈਸ਼ਲ, ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਅਰੇਂਜਮੈਂਟ ਕੀਤਾ ਜੱਸੀ ਨਈਅਰ ਜੀ ਨੇ ਔਰ ਡਾਕਟਰ ਸਾਹਿਬ ਨੇ, ਔਰ ਕਿਉਂਕਿ ਹੁਣੇ ਸਾਰਾ ਕੁਝ ਤਕਰੀਬਨ ਦੱਸਤਾ ਡਾਕਟਰ ਸਾਹਿਬ ਨੇ ਕਿ ਫਿਸ਼ ਜਾਂ ਹੋਰ ਵੀ ਅਲੱਗ-ਅਲੱਗ ਡਿਸ਼ਿਜ਼ ਕਿੰਨੀਆਂ ਪਿਆਰੀਆਂ ਹੁੰਦੀਆਂ ਨੇ। ਔਰ ਅੰਮ੍ਰਿਤਸਰੀ ਤੜਕਾ ਜਿਹੜਾ ਤੀਜੀ ਲੋਕੇਸ਼ਨ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਇਹੀ ਦੁਆਵਾਂ ਨੇ, ਸਾਡੇ ਵੱਡੇ ਵੀਰ ਚੜ੍ਹਦੀ ਕਲਾ 'ਚ ਰਹਿਣ।
ਬਿਲਕੁਲ ਜੀ। ਸੋ ਅੱਜ ਖੁਸ਼ੀ ਦਾ ਮਾਹੌਲ ਆ।
ਜੀ ਜੀ।
ਤੇ ਕਿਸੇ ਗਾਣੇ ਦੇ ਦੋ ਬੋਲ ਵੀ ਹੋ ਜਾਣ।
ਜੀ ਜੀ। ਜੇ ਚਾਹੁੰਦੀ ਕੋਠੀਆਂ ਵਿੱਚ ਰਹਿਣਾ ਨੀ, ਏਸੀ ਗੱਡੀਆਂ ਵਿੱਚ ਬਹਿਣਾ। ਜੇ ਚਾਹੁੰਦੀ ਕੋਠੀਆਂ ਵਿੱਚ ਰਹਿਣਾ ਨੀ, ਏਸੀ ਗੱਡੀਆਂ ਵਿੱਚ ਬਹਿਣਾ। ਸਾਡੀ ਮੰਨ ਲੈ ਤੂੰ ਮੁਟਿਆਰੇ ਨੀ, ਜੱਟ ਦੀ ਹੋ ਜਾ, ਜੱਟ ਦੀ ਹੋ ਜਾ, ਜੱਟ ਦੀ ਹੋ ਜਾ। ਜੇ ਲੈਣੇ ਫੁੱਲ ਨਜ਼ਾਰੇ ਨੀ, ਜੱਟ ਦੀ ਹੋ ਜਾ, ਜੱਟ ਦੀ ਹੋ ਜਾ। ਜੇ ਲੈਣੇ ਫੁੱਲ ਨਜ਼ਾਰੇ ਨੀ, ਅੰਮ੍ਰਿਤਸਰੀ ਤੜਕੇ ਆ ਜਾ।
ਐਅਰਡਰੀ ਵੀ ਆ, ਐਅਰਡਰੀ ਵੀ ਕਹਿ ਦਿਓ।
ਐਅਰਡਰੀ ਵੀ ਆ ਜਾ, ਹਾਂਜੀ।
ਠੀਕ ਹੈ ਜੀ।
ਸੋ ਅੰਮ੍ਰਿਤਸਰੀ ਤੜਕਾ ਤਾਂ ਚਲੋ ਰੈਸਟੋਰੈਂਟ ਦਾ ਨਾਮ ਆ, ਪਰ ਜੱਸੀ ਨਈਅਰ ਜੀ ਇੰਨੇ ਪਿਆਰੇ ਯਾਰ ਸ਼ਖਸੀਅਤ ਆ, ਇਹਨਾਂ ਨੂੰ ਮਿਲ ਕੇ ਵੀ ਵੈਸੇ ਵੀ ਇੱਕ ਨਾ ਪਿਆਰ ਦਾ ਵੀ ਤੜਕਾ ਲੱਗ ਜਾਂਦਾ।
ਬਿਲਕੁਲ ਜੀ।
ਤੋ ਇਸ ਕਰਕੇ ਇਹ
ਅੱਜ ਸੁਮੇਲ ਹੋ ਰਿਹਾ ਸੱਭਿਆਚਾਰ ਦਾ ਤੇ ਖਾਣੇ ਦਾ।
ਖਾਣੇ ਦਾ ਵੀ। ਔਰ ਜੇ ਮਤਲਬ ਮੈਂ ਇਹ ਕਹਿਣਾ ਵੀ ਜੱਸੀ ਨਈਅਰ ਜੀ ਜਿਸ ਕੰਮ ਨੂੰ ਵੀ ਪੈ ਜਾਂਦੇ ਨੇ, ਫਿਰ ਉਹ ਫਿਰ ਉਹਦੀ ਮਿਸਾਲ ਨਹੀਂ ਹੈਗੀ।
ਹਾਂ ਹਾਂ।
ਤੇ ਚਾਹੇ ਉਹ ਪ੍ਰੋਗਰਾਮ ਹੋਣ, ਚਾਹੇ ਕੋਈ ਇਵੈਂਟ ਹੋਵੇ, ਤੇ ਹਰ ਕਲਾ 'ਚ ਸੰਪੂਰਨ ਨੇ ਇਹ।
ਹਾਂ ਹਾਂ। ਬਿਲਕੁਲ ਜੀ।
ਸੋ ਚੜ੍ਹਦੀ ਕਲਾ 'ਚ ਰਹਿਣ ਭਾਈ, ਇਹੀ ਮੇਰੀਆਂ ਦੁਆਵਾਂ ਨੇ।
ਜੀ ਜੀ।
ਜੀ।
ਆ ਜਾਓ ਜੀ, ਹੁਣ ਵੀਰ ਦਵਿੰਦਰ ਜੀ ਨਾਲ ਗੱਲ ਕਰ ਲੈਂਦੇ ਹਾਂ ਜੀ। ਵੀਰ ਦਵਿੰਦਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ Jallowalia Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੁਬਾਰਾ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਸੋ ਅੱਜ ਜਿਸ ਤਰ੍ਹਾਂ ਜੱਸੀ ਵੀਰ ਦਾ ਜਿਹੜਾ ਰੈਸਟੋਰੈਂਟ ਹੈ ਅੰਮ੍ਰਿਤਸਰੀ ਤੜਕਾ
ਦੀ ਗ੍ਰੈਂਡ ਓਪਨਿੰਗ,
ਉਹਦੀ ਗ੍ਰੈਂਡ ਓਪਨਿੰਗ ਤੇ ਆਪਾਂ ਪਹੁੰਚੇ ਹੋਏ ਹਾਂ। ਸੋ ਮੇਰੇ ਭਰਾ ਨੂੰ, ਜੱਸੀ ਨਈਅਰ ਨੂੰ ਲੱਖ ਲੱਖ ਮੁਬਾਰਕਾਂ ਤੇ ਲੱਖ ਲੱਖ ਵਧਾਈਆਂ ਕਹਿਣੇ ਆ ਜੀ। ਸੋ ਜੱਸੀ ਬਾਈ ਦਾ ਮੈਂ ਇੱਕ ਸਿਸਟਮ ਦੇਖਿਆ ਜੀ, ਕਿਉਂਕਿ ਜਦੋਂ ਇਹ ਪ੍ਰਮੋਟਰ ਬਣੇ, ਪ੍ਰੋਗਰਾਮ ਕਰਾਉਣ ਲੱਗੇ, ਇਹਨਾਂ ਨੇ ਸ਼ੁਰੂਆਤ ਕੀਤੀ ਕੈਲਗਰੀ ਤੋਂ।
ਜੀ।
ਕੈਲਗਰੀ ਤੋਂ ਚੱਲੇ, ਫਿਰ ਐਡਮਿੰਟਨ ਗਏ, ਐਡਮਿੰਟਨ ਤੋਂ ਫਿਰ ਚੱਲੇ BC ਆ ਗਏ, BC ਤੋਂ ਚੱਲੇ ਹੋਏ ਟੋਰਾਂਟੋ ਗਏ, ਟੋਰਾਂਟੋ ਤੋਂ ਚੱਲਦੇ ਚੱਲਦੇ ਵਿਨੀਪੈਗ ਕਰਦੇ ਕਰਦੇ ਫਿਰ ਕੈਲਗਰੀ ਆ ਜਾਂਦੇ ਆ।
ਕਿਆ ਬਾਤ।
ਇਸੇ ਤਰ੍ਹਾਂ ਹੁਣ ਇਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਉਹ ਕੈਲਗਰੀ ਤੋਂ ਸ਼ੁਰੂਆਤ ਕੀਤੀ ਆ, ਉੱਥੇ ਦੋ ਲੋਕੇਸ਼ਨਾਂ ਅੰਮ੍ਰਿਤਸਰੀ ਤੜਕੇ ਦੀਆਂ।
ਹਾਂਜੀ।
ਹੁਣ ਇਹ ਥੋੜ੍ਹਾ ਜਿਹਾ ਅੱਗੇ ਵੱਧ ਗਏ ਦੂਜੀ ਸਾਈਡ ਨੂੰ, ਇਹ ਐਅਰਡਰੀ ਐਅਰਡਰੀ ਆ ਗਏ ਜੀ।
ਵੱਲ ਨੂੰ, ਹਾਂ ਹਾਂ।
ਤੇ ਜਿਸ ਤਰ੍ਹਾਂ ਇਹਨਾਂ ਦੇ ਪਹਿਲਾਂ ਨਾਲ ਸੀਗੇ, ਇਹ ਇਕੱਲੇ ਸੀਗੇ, ਉਦੋਂ ਬਾਅਦ ਉੱਥੇ ਇਹਨਾਂ ਨੇ ਨਾਲ ਇਹਨਾਂ ਦੇ ਡਾਕਟਰ ਸਾਹਿਬ ਆ ਗਏ ਹੁਣ ਇਹਨਾਂ ਦੇ ਨਾਲ ਭਾਜੀ ਆਪਣੇ ਮੌਂਟੀ ਭਾਜੀ ਤੀਸਰੇ ਪਾਰਟਨਰ ਹਾਂਜੀ, ਬਲਵਿੰਦਰ ਮੌਂਟੀ ਜੀ ਆ ਗਏ ਇਸ ਕਰਕੇ ਹੁਣ ਇਹ ਵਾਧੇ ਵਾਧੇ ਵੀ ਐਅਰਡਰੀ ਤੋਂ, ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰੂੰਗਾ, ਜਿਵੇਂ ਕੈਲਗਰੀ ਤੋਂ ਐਅਰਡਰੀ ਨੂੰ ਆ ਗਏ, ਐਅਰਡਰੀ ਤੋਂ ਥੋੜ੍ਹਾ ਜਿਹਾ ਹੁਣ ਐਡਮਿੰਟਨ ਜਾਣ ਜੀ, ਐਡਮਿੰਟਨ ਤੋਂ BC ਹੁੰਦੇ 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 ਸਾਰੇ ਗੇੜਾ ਦੇ ਕੇ ਕੈਨੇਡਾ ਦਾ ਫੇਰ ਕੈਲਗਰੀ ਫੇਰ ਆ ਜਾਣ ਜੀ।
ਹਾਂ, ਜੀ। ਬਲਵਿੰਦਰ ਮੌਂਟੀ ਜੀ। ਜੀ। ਬਿਲਕੁਲ।
ਤੇ ਕੈਲਗਰੀ ਦਾ ਚਲੋ ਇਹਨਾਂ ਦਾ ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਤੇ ਬਹੁਤ ਵੱਡੀ ਕਿਰਪਾ ਜੀ, ਇਹਨਾਂ ਤੇ ਬਹੁਤ ਵੱਡਾ ਹੱਥ ਹੈ ਜੀ। ਸੋ ਮੇਰੇ ਭਰਾ ਨੂੰ ਲੱਖ ਲੱਖ ਮੁਬਾਰਕਾਂ ਤੇ ਲੱਖ ਲੱਖ ਵਧਾਈਆਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮੇਰੇ ਭਰਾ ਨੂੰ ਬਖਸ਼ੇ ਤੇ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਸ ਤਰ੍ਹਾਂ ਇਹਨਾਂ ਦੇ ਤੁਸੀਂ ਖਾਣੇ ਦੇ ਨਜ਼ਾਰੇ ਕੈਲਗਰੀ 'ਚ ਲਏ ਸੀ ਤੇ ਇੱਥੇ ਡਿਮਾਂਡ ਬਹੁਤ ਸੀ ਐਅਰਡਰੀ 'ਚ ਤੇ ਸੋ ਸਾਡੇ ਵੀਰ ਹੋਣਾਂ ਨੇ ਗ੍ਰੈਂਡ ਓਪਨਿੰਗ ਅੱਜ ਤੇ ਸਾਰੇ ਫੈਮਲੀਆਂ ਨੂੰ ਰਿਕੁਐਸਟ ਹੈ ਵੀ ਇੱਥੇ ਪਹੁੰਚੋ ਤੇ ਖਾਣੇ ਦਾ ਨਜ਼ਾਰਾ ਲਓ ਜੀ। ਬਹੁਤ ਬਹੁਤ ਮੇਰੇ ਵੱਲੋਂ ਦੁਬਾਰਾ ਮੁਬਾਰਕਾਂ ਤੇ ਵਧਾਈਆਂ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਐਡਮਿੰਟਨ ਦੀ ਗੱਲ ਕੀਤੀ, ਵੈਸੇ ਰੁਪਿੰਦਰ ਹਾਂਡਾ ਜੀ ਨਾਲ ਪਹਿਲਾਂ ਐਡਮਿੰਟਨ ਗਏ ਸੀ, ਉਸ ਤੋਂ ਬਾਅਦ ਹੁਣ ਬੱਬੂ ਮਾਨ ਜੀ ਦੀ ਗੱਲ ਕਰੀਏ, ਉਹਨਾਂ ਨੇ ਵੀ ਕਾਫੀ ਤਾਰੀਫ ਕੀਤੀ ਇਹਨਾਂ ਦੀ ਖੰਡੇ ਦੀ, ਸਪੈਸ਼ਲੀ ਸਟੇਜ ਤੇ ਗਾ ਕੇ ਆਏ ਆ।
ਅੱਛਾ ਜੀ, ਇਹ
ਕਿਉਂਕਿ ਇਹਨਾਂ ਦੀਆਂ ਫੋਟੋ ਬੱਬੂ ਨਾਲ ਘੱਟ ਹੋਈਆਂ ਤੇ ਇਹਨਾਂ ਨਾਲ ਜ਼ਿਆਦਾ ਹੋਈਆਂ।
ਹਾਂਜੀ।
ਕਿਉਂਕਿ looking like great, like as a singer.
ਹਾਂਜੀ, ਕਿਉਂਕਿ ਮਾਨ ਸਾਹਿਬ ਉਹਨਾਂ ਨੂੰ ਤਾਂ ਚਲੋ ਸਾਰੀ ਦੁਨੀਆ ਦੇਖ ਹੀ ਲੈਂਦੀ ਹੈ ਜੀ, ਇਹ ਥੋੜਾ ਜਿਹਾ ਪਰਦੇ ਦੇ ਪਿੱਛੇ ਰਹਿੰਦੇ ਆ, ਇਸ ਕਰਕੇ ਲੋਕੀ ਇਹਨਾਂ ਨੂੰ ਵੱਧ ਦੇਖਣਾ ਪਸੰਦ ਕਰਦੇ ਆ। ਕਿਉਂਕਿ ਰੁਪਿੰਦਰ ਭੈਣ ਜੀ ਹੁਣਾਂ ਜਦੋਂ ਪ੍ਰੋਗਰਾਮ ਸੀਗਾ ਉਦੋਂ ਤਾਂ ਕਹਿੰਦੇ ਵੀ ਜੱਸੀ ਗਵਾਚ ਗਿਆ, ਜੱਸੀ ਗਵਾਚ ਗਿਆ, ਜੱਸੀ ਲੱਭੇ ਹੀ ਬੜਾ ਔਖਾ ਸੀਗਾ ਉਦੋਂ ਲੋਕਾਂ ਨੂੰ। ਸੋ ਸਾਡਾ ਭਰਾ ਪਿਆਰਾ ਬਹੁਤ ਹੈ ਜੀ।
ਬਿਲਕੁਲ।
ਸੋ ਇਹਨਾਂ ਦੀ ਕਿਉਂਕਿ ਜਿਹੜੀ ਇਹਨਾਂ ਦੀ ਨਿਮਰਤਾ ਹੈ ਜੀ, ਇਹਨਾਂ ਦਾ ਨਿਮਾਣਾਪਣ ਹੈ, ਉਹ ਹੀ ਇਹਨਾਂ ਨੂੰ ਪ੍ਰਮਾਤਮਾ ਉਹਨਾਂ ਤਰੱਕੀ ਹੋਰ ਦੇਈ ਜਾਂਦਾ, ਹੋਰ ਉੱਚੇ ਲਈ ਜਾਂਦਾ ਜੀ।
ਜੀ ਜੀ।